ਕੀ ਨਾਮ ਹੈ ਜੀ?
ਮੇਰਾ ਸਿਮਰਨ।
ਇਹ ਮਾਮਲਾ ਕੀ ਹੈ ਜਿਹੜਾ ਲੜਾਈ ਝਗੜਾ ਹੋਇਆ, ਕੀ ਮਾਮਲਾ?
ਇਹ ਕੋਈ ਮਾਮਲਾ ਨਹੀਂ ਹੈ, ਇਹ ਇੰਝ ਹੀ ਸੜਦਾ ਰਹਿੰਦਾ ਸਾਡੀ ਦੁਕਾਨ ਦੇ ਕੇ। ਔਰ ਸਾਡੀ ਦੁਕਾਨ ਤੇ ਕੋਈ ਜ਼ਿਆਦਾ ਮਾਲ ਵੀ ਹੈ ਨਹੀਂ।
ਭਾਜੀ
ਇੱਕ ਮਿੰਟ ਭਾਜੀ, ਨਾ ਬੋਲੋ ਤੁਸੀਂ।
ਹਾਂਜੀ, ਪੂ- ਪੂਰੀ ਮਾਰਕੀਟ ਗਵਾਹ ਹੈ, ਸੜਦਾ ਹੈ ਸਾਡੇ ਤੋਂ। ਇਹ ਕਿਉਂ ਕਰ ਰਹੇ ਸੀ? ਦੁਕਾਨ ਬੰਦ ਕਰਕੇ ਜਾ ਰਹੇ ਸੀ ਦੋਨੋਂ ਦੋਸਤ ਘਰ, ਕੋਈ ਗਾਹਕ ਆ ਗਿਆ, ਇੰਨੇ ਚ ਉਹ ਸੜ ਗਿਆ ਕਿ ਗਾਹਕ ਕਿਉਂ ਆ ਗਿਆ।
ਮੇਰੇ ਦੋਸਤ ਵਗੈਰਾ ਖੜਾ ਸੀ, ਮੇਰੇ ਦੋਸਤਾਂ ਨੇ
ਉਹਦੀ
ਇੱਕ ਮਿੰਟ
ਬਚਾਇਆ ਮੈਨੂੰ।
ਪੂਰੀ ਪੂਰੀ ਉਹਨੇ ਦੁਕਾਨ, ਪੂਰੇ
ਭਾਜੀ, ਤੁਸੀਂ ਚੁੱਪ ਕਰੋ ਭਾਜੀ।
ਮੈਂ ਚੱਲੀ, ਮੈਂ ਚੱਲਦਾ ਹੁਣ ਚੱਲ ਹੈਪੀ ਚੱਲ।
ਸ਼ੀਸ਼ੇ, ਪੂਰੇ ਸ਼ੀਸ਼ੇ ਮਾਰਤੇ, ਪੂਰੇ ਗੰਡਾਸੀਆਂ ਚਲਾਈਆਂ ਇਸਨੇ, ਪੂਰੇ ਪੂਰੀ ਗੰਡਾਸੀ ਚਲਾਈ ਹੈ, ਸਾਰਾ ਕੁਝ ਮਾਰ ਮੂਰ ਕੇ ਮੇਰੇ ਭਰਾ ਨੂੰ ਲੈ ਗਿਆ।
ਨਹੀਂ, ਮੈਂ ਦੁਕਾਨ ਤੇ ਨਹੀਂ ਆ ਭਾਈ, ਮੈਂ ਮੈਮਰੀ ਕਾਰਡ ਦੇਤਾ, ਰਿਕਾਰਡਿੰਗ ਵੀ ਦੇਤੀ ਉਹਨਾਂ ਨੂੰ।
ਸਾਰਾ ਕੁਝ ਰਿਕਾਰਡ ਹੋਇਆ। ਮੇਰੀ ਕੁੜੀ ਜ਼ਖਮੀ ਹੋਣ ਲੱਗੀ ਸੀ।
ਇਹ ਪਹਿਲਾਂ ਵੀ ਲੜਾਈ ਝਗੜਾ ਚੱਲ ਰਿਹਾ ਸੀ ਤੁਹਾਡਾ?
ਪਹਿਲਾਂ ਲੜਾਈਆਂ ਚ ਹੁੰਦੀਆਂ ਸੀ, ਪਹਿਲਾਂ ਵੀ ਸੜਦਾ ਸੀ।
ਕੌਣ ਹੈ, ਰਿਸ਼ਤੇਦਾਰ ਹੈ ਤੁਹਾਡੇ, ਕੌਣ ਹੈ?
ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈ, ਕੋਈ ਰਿਸ਼ਤੇਦਾਰ ਨਹੀਂ ਹੈ।
ਕੋਈ ਪੁਰਾਣੀ ਰੰਜਿਸ਼ ਹੈ ਜੀ?
ਨਹੀਂ ਜੀ, ਕੋਈ ਰੰਜਿਸ਼ ਨਹੀਂ ਹੈਗੀ।
ਤੇ ਅੱਜ ਕਿੰਨੇ ਵਜੇ ਦੀ ਵਾਕਿਆ ਹੋਈ ਹੈ ਇਹ?
ਇਹ ਹੈਗੇ ਸਾਢੇ ਅੱਠ ਦੀ, ਨੌ, ਸਾਢੇ ਨੌ ਵਜੇ ਦੀ ਹੈਗੀ।
ਤੇ ਗੱਡੀ ਵੀ ਘੁਮਾਈ ਗਈ ਸੀ, ਜ਼ਖਮੀ ਹੋਇਆ ਕਿਸੇ?
ਹਾਂਜੀ, ਉਹ ਨਾ ਉਹਦੇ ਪਿਓ ਪਾਪਾ ਨੇ ਕੀ ਕਿਹਾ, ਗੱਡੀ ਕੰਮਾ ਲੈ ਜਾ, ਸਾਰਿਆਂ ਨੂੰ ਮਾਰ ਦੇ ਉਹਨੇ।
ਕੀ ਨਾਮ ਹੈ?
ਭਾਈ ਪਾਰਸ ਨਾ ਮੇਰੀ ਦੁਕਾਨ ਹੈ ਜੀ।
ਕਿੱਥੇ ਰਹਿੰਦੇ ਹੋ ਭਾਜੀ?
ਆ ਭਾਈ ਦੁਖਨਿਵਾਰਨ ਸਾਹਿਬ ਚੌਕ ਰਹਿੰਦੇ ਮੇਰੀ ਕੜੇ ਕਿਰਪਾਨਾਂ ਦੀ ਧਰਮ ਧਰ।
ਦੁਕਾਨ ਕਿਸ ਚੀਜ਼ ਦੀ ਹੈ? ਇਹ ਮਾਮਲਾ ਕੀ ਹੈ ਜਿਹੜਾ ਹੋਇਆ?
ਮਾਮਲਾ ਕੋਈ ਭਾਈ ਸ਼ਟਰ ਬੰਦ ਕਰਕੇ ਜਾਣ ਲੱਗੇ ਸੀ ਅਸੀਂ, ਪਤਾ ਨਹੀਂ ਕੀ ਹੈ, ਅੱਖਾਂ ਘੂਰਨ ਲੱਗ ਗਿਆ, ਘੂਰੀ ਜਾਂਦਾ ਘੂਰੀ ਜਾਂਦਾ, ਫਿਰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਗਿਆ। ਗੰਦੀਆਂ ਗੰਦੀਆਂ ਗਾਲਾਂ, ਅਸੀਂ ਦੋਵੇਂ ਖੜੇ, ਮੈਂ ਗਾਲਾਂ ਕੱਢ ਰਿਹਾ। ਗਾਲਾਂ ਦੇ ਬਾਅਦ ਪਾਸੇ ਸਵੇਰੇ ਸੀਟ ਕਢਾਉਣਾ ਉਹਦੇ ਕੈਮਰੇ 'ਚ ਆਏਗਾ। ਉਹਨੇ ਆਪਣੇ ਦੁਕਾਨ ਤੇ ਜੋ ਗੰਡਾਸੀ, ਜੋ ਕੜੇ ਕਿਰਪਾਨਾਂ ਉਹਦੀ ਪਏ ਭਾਈ, ਤੇ ਅੱਗੇ ਮਾਰਨ ਲੱਗ ਗਿਆ। ਮੈਂ ਆਪਣੀ ਜਾਨ ਬਚਾਈ, ਉੱਪਰ ਭੱਜ ਗਏ ਅਸੀਂ। ਮਾਰਾ ਭੱਜਿਆ ਅਸੀਂ, ਮਾਰਾ ਸੰਗਤ ਨੇ ਕਿੱਥੇ ਗਿਆ ਮੁੰਡਾ, ਸੰਗਤ ਨੇ ਭਾਈ ਗੰਡਾਸੀ ਗੰਡੂਸੀ ਖੋਈ, ਗਾਲਾਂ ਗੁਲਾ ਕਰ ਦੋ ਮੁੰਡੇ ਭੱਜ ਗਿਆ, ਉਹ ਚਲਾ ਗਿਆ। ਅਸੀਂ ਚਲਾ ਫਿਰ ਬੰਦਾ ਆਉਣ ਲੱਗੇ, ਮੇਰੇ ਜੀਜੇ ਵਗੈਰਾ ਫੈਮਿਲੀ ਆ ਗਈ ਮੇਰੀ। ਇੱਕਦਮ ਗੱਡੀ ਲੈ ਕੇ ਆਇਆ, ਉਹਦਾ ਪਿਓ ਕਹਿੰਦਾ, ਮੈਂ ਕਿਹਾ ਉਹਨੂੰ ਬਚਾਓ। ਪਿਓ ਕਹਿੰਦਾ ਦੇਖੀਏ ਕਿ ਪਾੜ ਤੇ ਜਿਹੜਾ ਪਾੜਨਾ। ਗੱਡੀ ਭਾਈ ਉਹਨੇ ਇੰਨੀ ਸਪੀਡ ਚਲਾਈ ਇਹਨੇ ਕੋਲ ਮੇਰੇ ਸਾਹਮਣੇ ਮੇਰੇ ਚੀਜ਼ਾਂ ਲਿਆ ਹੈ ਭਾਜੀ, ਪੂਰੀ ਸਾਹਮਣੇ ਕਮੇਟੀ ਹੈ, ਸਾਡੇ ਕੋਲ ਵੀਡੀਓ ਹੈਗੀ ਭਾਈ, ਵੀਡੀਓ ਹੈਗੀ।
ਇਹ ਉੱਪਰ ਚਲਾਈ ਹੈ ਉਹਨੇ? ਸਾਰੇ ਜੀ, ਬੜੇ ਗਏ।
ਬੜੇ ਬੰਦੇ ਗੇੜੇ ਕੱਟੇ, ਵਿੱਚ ਮਾਰੋ ਤੇ ਵਿੱਚ ਮਾਰੋ ਤੇ ਵਿੱਚ ਮਾਰ। ਜਦੋਂ ਅਸੀਂ ਫੜਨ ਲੱਗੇ, ਪੁਲਿਸ ਆ ਗਈ ਸਾਰੀ। ਪੁਲਿਸ ਸਾਨੂੰ ਉੱਪਰ ਲੈ ਕੇ ਹੁਣ ਲੈ ਗਈ ਸਾਨੂੰ ਤਾਂ ਇਹ ਬੰਦਾ ਨਸ਼ੇ ਵੀ ਕਰਦਾ।
ਕਿੰਨੇ ਲੋਕ ਜ਼ਖਮੀ ਹੋਏ ਆ ਇਹਦੇ 'ਚ?
ਭਾਜੀ ਮੇਰੇ ਹਿਸਾਬ ਨਾਲ
ਯਾਰ ਇੱਕ ਮਿੰਟ ਰੁਕ ਜਾਓ, ਪਹਿਲਾਂ ਤੁਸੀਂ ਤਾਂ ਬੋਲੋ।
ਛੇ ਸੱਤ ਬੰਦੇ ਹੋਏ ਆ ਜੀ।